ਪਤਾ ਐ ਨਹੀਂ ਕਿ ਸੋਚਦੇ ਗੇ ਵੀ ਮਾੜਾ ਮੋਟਾ ਕੰਮ ਕਰਾ ਦਈਏ ਅਸੀਂ, ਹੈਂ, ਵੀ ਮਾਂ ਨਾਲ ਕੰਮ ਕਰਾਵਾਂਗੇ। ਕੰਜਰੋ, ਕੰਮ ਕਰਾਂਗੇ, ਕੰਮ ਤਾਂ ਮਿਹਨਤ ਤਾਂ ਬੰਦੇ ਨੂੰ ਅੱਗੇ ਲੈ ਕੇ ਜਾਂਦੀ ਹੈਗੀ, ਹੈਂ। ਹੂੰ ਹਜੇ ਲੋਕ ਕਹਿ ਦਿੰਦੇ ਆ ਵੀ ਆਪਣੇ 'ਤੇ ਗਰੀਬੀ ਆ ਗਈ, ਗਰੀਬੀ ਆ ਗਈ। ਗਰੀਬੀ ਤਾਂ ਬੰਦੇ 'ਤੇ ਵੀਰ ਉਦੋਂ ਆਉਂਦੀ ਹੈ ਜਦੋਂ ਬੰਦਾ ਕੰਮ ਨਹੀਂ ਬੰਦਾ ਕੰਮ ਨਹੀਂ ਕਰਦਾ, ਉਦੋਂ ਬੰਦੇ 'ਤੇ ਗਰੀਬੀ ਆਉਂਦੀ ਹੈ। ਆਪਦੀ ਮਿਹਨਤ ਕਰਦਾ ਜਿਹੜਾ ਬੰਦਾ, ਉਹ 'ਤੇ ਕਿਤੇ ਗਰੀਬੀ ਆਉਂਦੀ ਹੁੰਦੀ ਹੈ? ਨਹੀਂ ਆਉਂਦੀ ਹੁੰਦੀ ਗਰੀਬੀ। ਹੂੰ ਜਿਹੜਾ ਬੰਦਾ ਆਪਦੀ ਮਿਹਨਤ ਕਰਕੇ ਖਾਂਦਾ, ਬੰਦੇ ਨੂੰ ਹਮੇਸ਼ਾ ਹੀ ਮਿਹਨਤ ਕਰਕੇ ਖਾਣਾ ਚਾਹੀਦਾ ਹੁੰਦਾ, ਹੱਕ ਸੱਚ ਦੀ ਕਮਾਈ, ਹੈਂ। ਹੱਕ ਸੱਚ ਦੀ ਕਮਾਈ ਬੰਦੇ ਨੂੰ ਬਹੁਤ ਦੂਰ ਲੈ ਕੇ ਜਾਂਦੀ ਹੁੰਦੀ। ਨਹੀਂ ਮੈਂ ਕੀ ਕਰਾਂ, ਨਹੀਂ ਮੈਂ ਸਾਰਾ ਦਿਨ ਕੰਜਰਾਂ ਨਾਲ ਟੱਕਰਾਂ ਮਾਰਦੀ ਰਹਿੰਦੀ, ਮੇਰੀ ਤਾਂ ਗੱਲ ਹੀ ਨਹੀਂ ਸੁਣਦੇ। ਵੀ ਆਪਾਂ ਮਿਹਨਤ ਕਰਾਂਗੇ ਨਾ, ਆਪਾਂ ਵੀ ਗੁਆਂਢਣ ਮਿੰਦੋ ਵਾਂਗੂ ਅਮੀਰ ਬਣ ਜਾਂਗੇ। ਬਸ ਸਾਰਾ ਦਿਨ ਪਾਡੀਆਂ ਮਾਰਦੇ ਰਹਿੰਦੇ, ਅਸੀਂ ਤਾਂ ਅਮੀਰ ਹਾਂ, ਅਸੀਂ ਤਾਂ ਅਮੀਰ ਹਾਂ। ਵੀ ਜੈ ਵੱਡੇ ਦਿਓ, ਬੰਦੇ ਦਾ ਦਿਲ ਗਰੀਬ ਨਹੀਂ ਹੋਣਾ ਚਾਹੀਦਾ। ਅਮੀਰ ਗਰੀਬ, ਅਮੀਰੀ ਗਰੀਬੀ ਤਾਂ ਬੰਦੇ ਦੀ ਆਉਂਦੀ ਜਾਂਦੀ ਰਹਿੰਦੀ ਹੈ। ਜੇ ਬੰਦੇ 'ਤੇ ਗਰੀਬੀ ਨਾ ਨਾ ਆਵੇ ਤੇ ਬੰਦੇ ਨੂੰ ਜ਼ਿੰਦਗੀ ਜਿਉਣ ਦਾ ਪਤਾ ਨਹੀਂ ਲੱਗਦਾ ਹੈਗਾ ਵੀ ਮੈਂ ਕਦੇ ਜ਼ਿੰਦਗੀ ਦੇ ਵਿੱਚ ਜਨਮ ਲੈਤਾ ਸੀਗਾ। ਹੂੰ ਇਹ ਜਿਹੜੇ ਅਮੀਰ ਨਾ, ਇਹ ਕਿਸੇ ਨੇ ਬੰਦੇ ਬਣਾਏ ਆ? ਇਹ ਤਾਂ ਕੁੱਤਿਆਂ ਵਰਗੇ ਆ ਸਾਰੇ। ਹੂੰ ਪੈਸਾ ਪੈਸਾ, ਚੌਵੀ ਘੰਟੇ ਪੈਸਾ ਪੈਸਾ। ਗਰੀਬ ਦਾ ਦਿਲ ਵੱਡਾ ਹੁੰਦਾ ਹੈਗਾ, ਉਹ ਇਨਸਾਨ ਹੁੰਦਾ ਹੈਗਾ। ਹੂੰ ਐ ਨਹੀਂ ਸੋਚਦੀ ਵੀ ਮਾਂ ਨਾਲ ਗੱਟਾ ਭਰਾ ਦਿਆਂ, ਗੱਟੇ ਭਰਾ ਦਿਆਂ ਪੀਹਣੇ ਵਾਲੇ। ਵੀਰ, ਜੇ ਗੱਟੇ ਭਰਾਂਗੇ, ਆਟਾ ਪਿਹਾ ਕੇ ਲਿਆਵਾਂਗੇ, ਕਿਸੇ ਤੋਂ ਮੰਗਣਾ ਨਹੀਂ ਪੈਣਾ। ਅੱਜ ਕੱਲ੍ਹ ਤਾਂ ਉਧਾਰੇ ਸੁਧਾਰੇ ਦਾ ਵੀ ਟਾਈਮ ਨਹੀਂ ਰਿਹਾ। ਦੂਰੋਂ ਦੇਖ ਕੇ ਅਗਲਾ ਮੱਥੇ 'ਚ ਵੱਟ ਪਾ ਲੈਂਦਾ ਗਾ ਵੀ ਆਹ ਉਧਾਰਾ ਲੈਣ ਆਉਂਦਾ ਹੋਊਗਾ ਮੇਰੇ। ਹੂੰ। ਕੋਈ ਨਹੀਂ, ਖਾਣ ਨੂੰ ਰੋਟੀ ਮਿਲਣੀ ਚਾਹੀਦੀ ਹੈ। ਉਹ ਬੰਦਾ ਕਦੇ ਗਰੀਬ ਹੁੰਦਾ? ਉਹ ਗਰੀਬ ਨਹੀਂ ਹੁੰਦਾ, ਉਹ ਸਾਰਿਆਂ ਨਾਲੋਂ ਅਮੀਰ ਹੁੰਦਾ ਗਾ। ਨਾ ਸਿਓ ਖਾ ਕੇ ਥੋੜ੍ਹੀ ਬੰਦਾ ਅਮੀਰ ਹੋ ਜਾਂਦਾ ਵੀ ਸਿਓ ਖਾਧੇ ਆ ਤੇ ਮੈਂ ਅਮੀਰ ਬਣ ਗਿਆ। ਹੂੰ। ਕੌਲੀ ਚੱਕ ਕੇ ਦੂਜੇ ਥਾਂ ਨਹੀਂ ਧਰੀ ਜਾਂਦੀ, ਗੱਡੀਆਂ ਅਮੀਰੀ ਵਾਲੀਆਂ ਆਈਆਂ ਜੀ। ਆ ਜੇ ਮੈਂ ਨਾਲ ਲਾ ਲਾਂ। ਐਂ ਤਾਂ ਖੈਰ ਮੇਰੀ ਭਤੀਜੀ ਭੈਣੇ ਚੰਗੀ ਆ। ਹੂੰ ਦੇਖ ਲਾ, ਮੈਂ ਆਪਦੇ ਇਹਦੇ ਜਵਾਕਾਂ ਨੂੰ ਸਿੱਖਿਆ ਦਿੰਦੇ ਆ, ਇਹ ਪਤਾ ਨਹੀਂ ਕਹੇ ਜਿਹੀ ਸਿੱਖਿਆ ਦਿੰਦੇ ਆ। ਲੈ ਨਿੱਕੇ ਨਿੱਕੇ ਜਵਾਕ ਵੀ ਅਮੀਰੀਆਂ ਗਰੀਬੀਆਂ ਪਰਖਦੇ ਹੈਗੇ। ਇਹ ਤਾਂ ਜਵਾਕਾਂ ਨੂੰ ਇਹੀ ਸਿੱਖਿਆ ਦੇਈ ਜਾਂਦੀ ਹੈ ਵੀ ਅਮੀਰੀ ਤਾਂ ਗਰੀਬੀ ਨੂੰ ਕਿਹਾ ਜਾਂਦਾ ਹੁੰਦਾ ਗਾ। ਹੂੰ ਆਪਦੀ ਗਰੀਬੀ ਨਾਲ ਪਿਆਰ ਹੁੰਦਾ ਗਾ। ਗਰੀਬੀ ਨੀ ਬੰਦੇ ਨੂੰ ਭੁੱਲਣੀ ਚਾਹੀਦੀ ਹੁੰਦੀ, ਜਿਹਤੇ ਆਈ ਹੁੰਦੀ ਹੈਗੀ। ਹੂੰ ਲੈ ਹੁਣ ਘਰੇ ਆ ਜੇ ਮੇਰੀ ਭਤੀਜੀ, ਦਵਾ ਦਵ ਗੱਟੇ ਭਰ ਲਵੇ, ਮੇਰੇ ਨਾਲ ਭਰਾ ਦੇ। ਨੀ ਮੇਰੇ ਵੀ ਅੱਜ ਨਾ ਹੱਡ ਪੈਰ ਜੇ ਬੁਲਾਂਦ
ਕੀ ਕਰੀ ਜਾਂਦੀ ਸੀਗੀ?
ਨੀ ਕਰੀ ਜਾਂਦੀ ਸੀਗੀ। ਬਹਿ ਜਾ, ਆ ਜਾ।
ਮੈਂ ਨਾ ਮਿੰਦੋ ਆਂਟੀ ਕੇ ਘਰੇ ਗਈ ਸੀਗੀ, ਉਹਨਾਂ ਨੇ ਨਾ ਮੈਨੂੰ ਦੇਖ ਕੇ ਨਾ ਰੋਟੀ ਲੁਕੋ ਲਈ।
ਨੀ ਮਿੰਦੋ ਆਂਟੀ ਕੇ ਤਾਂ ਆਈਂ ਕਰਦੇ ਆ, ਖਾਂਦੇ ਖਾਂਦੇ ਲੁਕੋ ਲੈਣਗੇ ਰੋਟੀਆਂ। ਆਪ ਜਦੋਂ ਵਗ ਜਾਓਗੇ ਉਹਦੀ ਆਖੂਗੀ ਮੈਂ ਆਪਦੇ ਘਰ ਵਾਲੇ ਨੂੰ, ਸੜੇ ਜਿਹੇ ਨੂੰ, ਮਰੋੜੇ ਜਿਹੇ ਮੂੰਹ ਵਾਲੇ ਨੂੰ, ਜੀ ਮੈਂ ਆਪਕੇ ਲੀਏ ਕਿਆ ਬਣਾਊਂ? ਲੈ ਕੀ ਦੱਸ ਤੂੰ ਬੋਕ ਵੱਢੀ ਬੈਠੀ ਆਂ।
ਇੱਕ ਹਿੰਦੀ ਵਾਲਾ ਬੋਲਦੀ ਹੈਗੀ ਆਂਟੀ।
ਉਹ ਉਹੀ ਤਾਂ ਗੱਲ ਆ, ਕੀ ਤੂੰ ਦੱਸ ਬੱਕਰਾ ਬਣਾਏਂਗੀ? ਹੂੰ।
ਨਾਲੇ ਨਾ ਉਹਨਾਂ ਦੇ ਜਵਾਕ ਵੀ ਨਾ ਮੈਨੂੰ ਝਟਾਉਂਦੇ ਸੀਗੇ, ਕਹਿੰਦੇ ਅਸੀਂ ਤਾਂ ਅਮੀਰ ਆਂਗੇ, ਤੁਸੀਂ ਗਰੀਬ ਹੋਗੇ।
ਗਰੀਬ ਹੋਵੋਗੇ ਤੁਸੀਂ ਹੋਵੋਗੇ, ਕਦੇ ਅਸੀਂ ਨੀ ਗਰੀਬ ਗਰੂਬ। ਚੰਗੀ ਪੁੱਤ ਆਪਾਂ ਨੂੰ ਰੋਟੀ ਮਿਲਦੀ ਹੈਗੀ, ਵਧੀਆ ਖਾਂਦੇ ਆਂਗੇ, ਹੈਂ। ਅਮੀਰ ਗਰੀਬੀ ਤੇ ਅਮੀਰੀ, ਮੇਰੀ ਗੱਲ ਸੁਣ ਲੈ, ਗਰੀਬੀ ਅਮੀਰੀ ਲਿਆਉਣਾ ਨਾ, ਮੈਂ ਤਾਂ ਹੀ ਤਾਂ ਤੁਹਾਨੂੰ ਕਹਿੰਦੀ ਰਹਿੰਦੀ ਆ ਵੀ ਪੁੱਤ ਆਪਾਂ ਮਿਹਨਤ ਕਰੀਏ, ਜਿਵੇਂ ਮੈਂ ਮਿਹਨਤ ਕਰਦੀ ਆ ਨਾ, ਤੁਸੀਂ ਵੀ ਮਿਹਨਤ ਕਰਿਆ ਕਰੋ, ਹਨਾ। ਜੇ ਤੁਸੀਂ ਮਿਹਨਤ ਕਰੋਗੇ, ਪੜ੍ਹਨ 'ਚ ਮਿਹਨਤ ਕਰੋਗੇ, ਵੱਡੇ ਬਣ ਜਾਓਗੇ, ਲੱਗ ਜਾਓਗੇ, ਅਫਸਰ ਬਣ ਜਾਓਗੇ। ਮੇਰੀ ਗੱਲ ਸੁਣ, ਤੇ ਮੈਂ ਮੇ ਗਰੀਬ ਅਮੀਰ ਹੋਣਾ ਤਾਂ ਆਪਦੇ ਸਾਰੇ ਦੀ ਗੱਲ ਏ। ਜਦੋਂ ਆਪਾਂ ਬੈਠੇ ਰੋਟੀਆਂ ਖਾ ਕੇ ਸੌਂ ਜਾਂਗੇ, ਫਿਰ ਆਪਾਂ ਕੀ ਕਰਾਂਗੇ? ਹੁਣ ਤੁਸੀਂ ਮੈਨੂੰ ਦੇਖ ਲਓ, ਮੈਂ ਕਿੰਨੀ ਮਿਹਨਤ ਕਰਦੀ ਰਹਿੰਦੀ ਹਾਂ, ਮੈਂ ਸਾਰੇ ਘਰ ਦੇ ਕੰਮ ਜਾਣਦੀ ਹਾਂ, ਸਾਰੇ ਸੁਚਾਰ ਪੁਣੇ ਜਾਣਦੀ ਹਾਂ। ਇਸ ਕਰਕੇ ਕਹਿੰਦੀ ਮਨ ਲਾ ਕੇ ਪੜ੍ਹਨ ਲੱਗ ਜਾਓ, ਠੀਕ ਆ? ਪਾ ਕੇ ਦੋ ਫੁੱਲ ਗੋਭੀ ਦੇ ਕੜਾਜੇ 'ਚ, ਆਪ ਕੇ ਲੀਏ ਕਿਆ ਬਣਾ ਕੇ ਲੈ ਕੇ ਆਊਂ। ਇੱਕ ਉਹ ਵੱਢ ਲੈਂਦੇ ਬ੍ਰੈਡ ਜੇ ਨਪੁੱਤੇ ਦੇ, ਉਹਦਾ ਕੀ ਆ? ਮੈਂ ਕਿਹਾ ਲਿਆ ਕੇ ਦੁਕਾਨ ਤੋਂ ਅਸੀਂ ਬ੍ਰੈਡ ਵੱਢ ਲਾਂਗੇ। ਪਰ ਨਹੀਂ ਨਹੀਂ, ਇਹੋ ਜਿਹੀਆਂ ਚੀਜ਼ਾਂ ਨਹੀਂ, ਜੱਟਾਂ ਦੀਆਂ ਧੀਆਂ ਨੂੰ ਤਾਂ ਰੋਟੀਆਂ ਤਿੰਨ ਚਾਰ ਤੂੰ ਇੱਕ ਡੰਗ ਦੀਆਂ ਰੋਟੀਆਂ ਖਾਓ, ਜਿੱਦੇ ਬੇਵਾ ਮਿੰਦੋ ਬਿਮਾਰ ਹੋ ਜਾਂਦੀ ਹੈਗੀ। ਉੱਧਰੋਂ ਉਹ ਆਖੂ ਐਕਸ਼ਨ ਮਾਰ ਕੇ, ਚਲੋ ਜੀ ਮੈਂ ਆਪਕੇ ਟੈਸਟ ਕਰਾ ਲੈ ਕੇ ਆਊਂਗਾ। ਮੈਂ ਬਿਮਾਰ ਹੋ ਗਈ, ਮੈਨੂੰ ਬੋਲਦੀ ਦੀਦੀ ਤੁਮ ਟੈਸਟ ਕਰਾ ਲਓ। ਨਹੀਂ ਮੈਂ ਨੀ ਟੈਸਟ ਟੂਸਟ ਕਰਾਉਂਦੀ, ਮੈਂ ਤਾਂ ਚੱਕੀ ਕੋਮਨ ਦੀ ਗੋਲੀ ਲੈ ਲਈ, ਸਹੀ ਹੋ ਗਈ। ਦੁਬਾਰੇ ਮਾੜਾ ਜਿਹਾ ਦਰਦ ਹੋਰ ਸੀ, ਮੈਂ ਇੱਕ ਹੋਰ ਲੈ ਲਈ। ਕਹਿੰਦੀ ਹੋ ਇਤਨੀ ਗਰਮੈਸ਼ ਵਾਲੀ ਗੋਲੀ। ਮੈਂ ਕਹਿੰਦੀ ਸਾਨੂੰ ਨੀ ਗਰਮੈਸ਼ ਗਰਮੂਸ, ਅਸੀਂ ਤਾਂ ਅੱਧੇ ਅੱਧੇ ਕੋਲੇ ਚੱਬ ਜਾਣੀਆਂ। ਜੱਟਾਂ ਦੀਆਂ ਕੁੜੀਆਂ ਨੂੰ ਕੋਈ ਗਰਮੈਸ਼ਾਂ ਗਰਮੂਸਾਂ ਨਹੀਂ, ਗਰਮੈਸ਼ਾਂ ਹੋਣਗੀਆਂ ਤੁਹਾਨੂੰ ਹੋਣਗੀਆਂ, ਸਾਨੂੰ ਨੀ ਹੁੰਦੀਆਂ ਹੁੰਦੀਆਂ। ਉਦੋਂ ਬਾਅਦ ਕੀ ਹੋਇਆ, ਆਹ ਤੇਰੇ ਫੁੱਫੜ ਦੀ ਕੰਜਰ ਦੀ ਸੁਣ ਲਾ।
ਮੰਮੀ, ਨਾਲੇ ਨਾ ਕੀ ਕਹਿੰਦੇ ਹੁੰਦੇ ਆ ਜਿਹੜੇ
ਨੀ ਸਿੱਧੂ ਮੂਸੇ ਵਾਲੇ ਦੇ ਦੇਖ ਤੂੰ ਗਾਣੇ ਤੇ ਗੌਰ ਕਰਿਆ ਕਰ। ਉਹ ਵੇਖ, ਨਜ਼ਰ ਰੱਖਿਓ ਮੇਰੇ ਤੇ ਨਜ਼ਰ ਰੱਖਿਓ, ਮੈਂ ਤਾਂ ਉਹ ਗਾਣਾ ਨਾ ਬਾਹਲਾ ਸੁਣਦੀ ਆ। ਸਿੱਧਾ ਸੰਕੇਤ ਮੇਰਾ ਰਿਸ਼ਤੇਦਾਰਾਂ ਨੂੰ, ਰਿਸ਼ਤੇਦਾਰਾਂ ਦੀ ਗੱਲ ਸੁਣ ਲਾ ਵੀਰ, ਮੇਰੀ ਸੁਣ ਲਾ। ਜੇ ਆਪਣੇ ਕੋਲੇ ਚੰਗੀ ਗੱਡੀ ਹੋਵੇ, ਚੰਗਾ ਸਭ ਕੁਛ ਹੋਵੇ, ਇਹੀ ਰਿਸ਼ਤੇਦਾਰ ਰੋਜ਼ ਕਹਿ ਦਿੰਦੇ ਆ ਤੁਸੀਂ ਆਏ ਨੀ, ਤੁਸੀਂ ਗੇੜਾ ਨੀ ਮਾਰਿਆ। ਤੇ ਜਦੋਂ ਗਰੀਬੀ ਹੁੰਦੀ ਹੈ ਉਦੋਂ ਪਤਾ ਕੀ ਕਹਿੰਦੇ, ਕੋਈ ਨੀ ਕੋਈ ਨੀ, ਐਂ ਕਰਿਓ ਜਦੋਂ ਵਿਹਲੇ ਜਿਹੇ ਹੋ ਗਏ ਨਾ ਤੁਸੀਂ ਉਦੋਂ ਆ ਜਿਓ, ਚੱਲ ਕੋਈ ਗੱਲ ਨੀ ਵੀ ਖੁੱਲੇ ਦਿਨਾਂ 'ਚ ਆ ਜਾਇਓ, ਵੀ ਆਥਣ ਨੂੰ ਆ ਕੇ ਜਾ ਕੇ ਸਾਡੇ ਕੋਲੋਂ ਮੁੜ ਆਉਣਗੇ।
ਹੂੰ।
ਲੈ ਨਪੁੱਤੇ ਦਿਓ, ਰੋਟੀ ਤਾਂ ਆਪਦੇ ਘਰ ਦੀ ਖਾਣੀ ਹੈ। ਵੀਰ ਇਹ ਤਾਂ ਇਹੋ ਜਿਹੇ ਹੁੰਦੇ ਆ ਵੀ ਕੋਈ ਕਿਸੇ ਦਾ ਸਾਥ ਨਹੀਂ। ਉਹ ਕਹਿੰਦਾ ਸਹੀ ਗੱਲ ਹੈ, ਸਿੱਧਾ ਸੰਕੇਤ ਮੇਰਾ ਰਿਸ਼ਤੇਦਾਰਾਂ ਨੂੰ, ਸਹੀ ਗੱਲ ਹੈ। ਮੁੜ ਕੇ ਬੋਲਦੇ ਆ ਸਿੱਧੂ ਮੂਸੇਵਾਲਾ ਤਾਂ ਕਿਸੇ ਨੂੰ ਬੁਲਾਉਣੋਂ ਹਟ ਗਿਆ, ਕਾਹਤੋਂ ਬੁਲਾਵੇ, ਕਿਉਂ ਬੁਲਾਵੇ, ਪਹਿਲਾਂ ਤਾਂ ਕੋਈ ਪਾਣੀ ਦਾ ਗਲਾਸ ਨਹੀਂ ਪੁੱਛਦਾ, ਪਿੱਛੋਂ ਬੁਲਾਵੇ।
ਉਹ ਕਹਿੰਦਾ ਨੀ ਹੁੰਦਾ, ਦੇਖ ਕਿੰਨੀਆਂ ਉਹ ਉਦਾਹਰਨਾਂ ਦਿੰਦਾ ਗਾ। ਮੈਂ ਉਹ ਮੁੰਡੇ ਦੀ ਬਾਹਲੀ ਫੈਨ ਆ ਵੀਰ, ਉਹ ਤਾਂ ਹੱਡ ਤੇ ਗੱਲਾਂ ਲਾਉਂਦਾ ਧਰ ਧਰ ਕੇ, ਤੇ ਗੱਲ ਇਹ ਸੱਚ ਹੈ, ਐਵੇਂ ਜੁਕਰੀ ਲਾਉਣੀ ਚਾਹੀਦੀ ਹੁੰਦੀ ਹੈਗੀ। ਹਾਂ, ਇਹ ਕੋਈ ਗੱਲ ਹੈ? ਮੈਂ ਤਾਂ ਉਹਦੀਆਂ ਗੱਲਾਂ ਗੌਰ ਨਾਲ ਸੁਣਦੀ ਆ। ਮੈਂ ਤਾਂ ਨਾ
ਚੰਗਾ ਮੰਮੀ, ਮੈਂ ਖੇਡਣ ਜਾਂਦੀ ਆ, ਚੰਗਾ।
ਮੈਂ ਤਾਂ ਨਾ ਮੈਂ ਤਾਂ ਨਹੀਂ ਖੇਡਣ ਨੀ, ਤੂੰ ਮੇਰੇ ਨਾਲ ਗੱਟੇ ਭਰਾ ਦੇ। ਮਾੜਾ ਜਿਹਾ ਦੇਖਿਆ, ਮੈਨੂੰ ਲੱਗਦਾ ਕੋਈ ਵਾਰ ਨਹੀਂ ਆਇਆ, ਤੇ ਤੂੰ ਦੇਖ ਕੇ ਆ। ਹਾਂ ਹਾਂ, ਦੇਖ ਕੇ ਆ, ਫਿਰ ਆ ਕੇ ਨਾ ਮੇਰੇ ਨਾਲ ਗੱਟੇ ਭਰਾ ਦੇ।
ਠੀਕ ਆ ਮੰਮੀ।
ਅੱਜ ਮੇਰਾ ਵੀ ਥੋੜਾ ਜਿਹਾ ਨਾ ਸਿਰ ਜਿਹਾ ਬਲਾਂ ਦੁਖੀ ਜਾਂਦਾ ਗਾ, ਤੇ ਤੂੰ ਗੱਟੇ ਭਰਾ ਮੇਰੇ ਨਾਲ ਆ ਕੇ ਪੀਣ ਵਾਲੇ।
ਨਹੀਂ ਮੰਮੀ, ਅੱਜ ਤਾਂ ਕੁਛ ਨਹੀਂ ਸੀਗਾ।
ਨਹੀਂ ਚੰਗਾ, ਬਹਿ ਜਾ, ਆ ਜਾ। ਮੈਂ ਤੈਨੂੰ ਐਡੀਆਂ ਸੋਹਣੀਆਂ ਗੱਲਾਂ ਸੁਣਾਈ ਜਾਂਦੀ ਸੀ ਸਿੱਧੂ ਮੂਸੇ ਵਾਲੇ ਦੀਆਂ, ਮੈਂ ਇੰਨੀ ਫੈਨ ਆ ਸਿੱਧੂ ਮੂਸੇ ਵਾਲੇ ਦੀ, ਤੂੰ ਉਹੀ ਗੱਲ ਫੇਰ ਕਰਤੀ। ਤੂੰ ਵਿੱਚੋਂ ਸੰਨ ਵਿਚਾਲੇ ਨੀ ਗੇਟ ਤੇ ਕੋਈ ਆਊਗਾ ਮੁੜ ਜੂਗਾ।
ਨਹੀਂ, ਫੁੱਫੜ ਤੇ ਤੂੰ ਫੁੱਫੜ ਨੇ ਤੂੰ ਰਾਤ ਕਿਉਂ ਲੜੀ ਜਾਂਦੀ ਸੀਗੀ?
ਨੀ ਲੜੀ ਕਿੱਥੋਂ ਜਾਂਦੀ ਸੀ? ਅੱਜ ਤਾਂ ਮੈਂ ਨਾ ਤਾਂ ਉਹਦੇ ਨਾਲ ਲੜੀ ਆ, ਨਾ ਉਹਨੂੰ ਮੈਂ ਕੁਛ ਆਖਿਆ। ਮੈਂ ਕਿਹਾ ਧੱਕੇ ਖਾ ਖੂਹ ਚ ਡਿੱਗ ਮਰ ਪਰੇ। ਮੈਂ ਤਾਂ ਕਹਿ ਤਾ ਉੱਡ ਜਾ, ਮੈਂ ਕਿਹਾ ਉੱਡ ਜਾ ਪਰੇ।
ਕਈ ਤਾਂ ਦੱਸ ਛੱਡ ਰੌਲਾ।
ਨੀ ਕਿੱਥੋਂ ਰੌਲਾ ਪੈਂਦਾ ਸੀਗਾ? ਅੱਜ ਤਾਂ ਅਸੀਂ ਬੋਲੇ ਨੀ ਗੇ, ਉਹ ਤਾਂ ਕੋਈ ਹੋਰ ਪਾਉਂਦਾ ਹੋਊਗਾ। ਮੈਂ ਕਿਹਾ ਨਹਿਰ 'ਚ ਤਰ ਜਾ, ਨਹਿਰ 'ਚ ਤੁਰ ਜਾ, ਠੀਕ ਹੈ। ਮੈਂ ਤਾਂ ਲੋਕਾਂ ਮਗਰ ਜਾਂਦੀ ਨੀ ਹੁੰਦੀ। ਲੋਕ ਕੋਈ ਅਮੀਰ ਕਹਿਣ, ਗਰੀਬ ਕਹਿਣ, ਵੀਰ ਕਿਸੇ ਦੀ ਗੱਲ ਨਾ ਸੁਣਿਆ ਕਰੋ। ਬਸ ਐਂ ਕਹਿ ਕੇ ਤੁਰਿਆ ਕਰੋ ਕਿ ਮਿਹਨਤ ਕਰਾਂਗੇ, ਅਸੀਂ ਅਮੀਰ ਹੋ ਜਾਂਗੇ। ਅਸੀਂ ਕਿਸੇ ਦੀਆਂ ਨੀ, ਲੋਕਾਂ ਮਗਰ ਤਾਂ ਲੱਗੇ ਨਾ ਵੀਰ, ਜਿਹੜਾ ਲੋਕਾਂ ਮਗਰ ਲੱਗ ਗਿਆ।
ਉਹ ਤਾਂ ਮੈਨੂੰ ਨਾ ਆਂਟੀ ਉਹ ਐਂ ਵੀ ਕਹਿੰਦੀ ਸੀਗੀ, ਕਹਿੰਦੇ ਤੇਰਾ ਡੈਡੀ ਤਾਂ ਇੰਨਾ ਬੈਨ ਤੇ ਲੱਗਿਆ ਹੋਇਆ ਵਾ ਤੇ ਤੇਰਾ ਅੰਕਲ ਤਾਂ ਜਮੀ ਨੀ ਕੁਛ ਕਰਦਾ ਗਾ ਨਸ਼ਾ ਨੁਸ਼ਾ, ਕਹਿੰਦੇ ਭੁੱਕੀ ਖਾਂਦਾ ਗਾ।
ਹੂੰ ਨੀ ਮੇਰੀ ਗੱਲ ਸੁਣ, ਕਹਿੰਦੇ ਮੇਰਾ ਡੈਡੀ ਪਸੇਰੀ ਭੁੱਕੀ ਖਾਂਦਾ, ਬਾਹਲਾ ਕੁਛ ਤਾਂ ਨੀ ਖਾਂਦਾ। ਗੱਲ ਸੁਣ ਲੈ ਇੱਕ, ਕਹਿੰਦੇ ਕੋਈ ਨੀ, ਮੇਰਾ ਡੈਡੀ ਕੀ ਸੋਡੀ ਖਾਂਦਾ, ਆਪਦੀ ਖਾਂਦਾ ਗਾ, ਕੋਈ ਨੀ, ਐ ਵੀ ਨੀ ਅਸੀਂ ਮਾੜਾ ਕਹਾਂਦੇ ਡੈਡੀ ਨੂੰ। ਆਏ ਡੈਡੀ ਘਰੇ ਨਾ ਹੋਵੇ ਫਿਰ ਸਾਡਾ ਰੌਣਕ ਰੂਣਕ ਨੀ ਹੁੰਦੀ ਗੀ ਘਰੇ, ਸਾਡਾ ਵੀ ਨੀ ਜੀਅ ਲੱਗਦਾ ਵਾ ਕਹਦੇ ਡੈਡੀ ਬਿਨਾਂ।
ਆਂਟੀ ਬਾਈ ਖਰਾਬ ਹੋ ਗਈ ਉਹ।
ਆਹੋ, ਨੀ ਮੇਰੀ ਗੱਲ ਸੁਣ, ਹੂੰ ਸੁਣੀ ਚੱਲ, ਲੋਕਾਂ ਦੀਆਂ ਗੱਲਾਂ 'ਚ ਨਾ ਆਵੇ। ਅੱਜ ਕੱਲ੍ਹ ਲੋਕ ਲੋਕ ਤਾਂ ਕੋਠੇ ਤੇ ਚੜਾ ਕੇ ਥੱਲੇ ਪੌੜੀ ਲੈ ਜਾਂਦੇ ਆ ਖਿੱਚ ਕੇ। ਹੂੰ ਅੱਜ ਕੱਲ੍ਹ
ਨਹੀਂ, ਉਹ ਹੁੰਦਾ ਗਾ ਫੁੱਫੜ।
ਨੀ ਕੁਛ ਨੀ, ਤੂੰ ਗੱਲ ਸੁਣ। ਨੀ ਫੱਫੜ ਦੇਖ ਅੱਜ ਕਿਵੇਂ ਕੰਜਰ ਮੂੰਹ ਸੁੱਟੀ ਫਿਰਦਾ ਵਾ, ਇਹਦੀ ਸੁਣ ਲੈ ਲੈ ਕੰਜਰ ਦੀ। ਹੂੰ ਮੇਰੀ ਗੱਲ ਸੁਣ ਲੈ, ਮੈਂ ਤਾਂ ਨਾ ਹੁਣ ਜਿੱਦੇ ਵਿਹਲੀ ਜੀ ਹੋਈ।
ਉਹ ਮੈਨੂੰ ਫੁੱਫੜ ਕਹਿੰਦਾ ਓਕੇ, ਮੈਂ ਤਾਂ ਐਂ ਕਹਿੰਦੀ ਸੀ ਕਿ ਨਹਿਰ 'ਚ ਛਾਲ ਮਾਰਨ ਨਾਲ ਜਾ ਕੇ ਖੂਹ 'ਚ ਡਿੱਗਿਆ।
ਨੀ ਕਹਿਣੇ ਸੀ, ਹੋਰ ਕੀ ਕਹਾਂ। ਨੀ ਤੂੰ ਮੇਰੀ ਸੁਣ ਪਹਿਲਾਂ, ਮੇਰਾ ਤਾਂ ਜਿੱਦੇ ਬੱਸ ਚੱਲੇ, ਜਿੱਦੇ ਟਾਈਮ ਜਿਹਾ ਲੱਗਿਆ ਨਾ, ਵਿਹਲੀ ਨੀ ਬਹਿੰਦੀ। ਮੈਂ ਤਾਂ ਸਿੱਧੀ ਮੂਸੇ ਵਾਲੇ ਦੀ ਸਮਾਧ ਤੇ ਜਾ ਕੇ ਆਊਂ, ਸਮਾਧ ਤੇ। ਮੈਂ ਆਖੂੰ ਬੇ ਤੂੰ ਵੀਰ ਇੰਨੀਆਂ ਸੱਚੀਆਂ, ਮੈਂ ਆਖਿਆ ਲੋਕਾਂ ਨੂੰ ਉਹ ਗਾਲਾਂ ਕਿਉਂ ਦਿੰਦਾ ਰਹਿੰਦਾ, ਲੋਕਾਂ ਨੂੰ ਗਾਲਾਂ, ਬੈਠ ਜਾ ਹੁਣ, ਲੋਕਾਂ ਨੂੰ ਗਾਲਾਂ ਉਹ ਤਾਂ ਹੀ ਦਿੰਦਾ ਸੀਗਾ। ਉਦੋਂ ਬਾਅਦ ਦੀ ਸੁਣ ਲਾ ਕੰਜਰ ਦੀ, ਇਹਦੀ ਸੁਣ ਲਾ, ਲੈ ਤੇਰੇ ਫੱਫੜ ਦੀ ਸੁਣ ਲਾ।
ਲੈ ਪਾ ਦੇ ਇਹ 'ਚ ਵੀ ਭੂਆ ਕਣਕ।
ਵੀਰ ਡਰ- ਮੇਰੀ ਗੱਲ ਸੁਣ, ਮੋਟਾ ਦੇਖ ਕਿੰਨਾ ਹੋਇਆ ਪਿਆ, ਡਰੰਮ ਵਰਗਾ ਬਣਿਆ ਪਿਆ, ਐਡਾ ਵੱਡਾ ਢਿੱਡ ਹੋਇਆ ਪਿਆ। ਮੈਂ ਆਖਿਆ ਤੂੰ ਐਂ ਕਰਿਆ ਕਰ, ਤੂੰ ਨਾ ਭੱਜ ਲਿਆ ਕਰ।
ਭੱਜ ਕੇ ਆਇਆ ਕਰ। ਕੱਲ੍ਹ ਪਰਸੋਂ ਤਾਂ ਹਜੇ ਫੋਨ ਲਿਆ ਕੇ ਦਿੱਤਾ ਸੀ, ਮੈਂ ਆਖਿਆ ਲਿਆ ਦਿਓ ਵੀ ਚੱਲ ਉਹ ਜਾਣੇ ਲਿਆ ਦਿੰਦੇ ਆ, ਚੱਲ ਭੁੱਕੀ ਖਾਣੇ ਬੰਦੇ ਨੂੰ, ਕਦੇ ਇਹ ਵੀ ਦੇਖ ਲੂ, ਅਮਲੀ ਵੀ ਦੇਖ ਲੂਗਾ। ਜਦੋਂ ਲਿਆ ਤਾਂ ਫੋਨ, ਮਰ ਜਾਣਾ, ਅੱਜ ਫੋਨ ਹੀ ਗਮਾਇਆ ਆਇਆ।
ਮੈਨੂੰ ਤਾਂ ਲੱਗਦਾ ਵੇਚ ਬੂਚ ਆਇਆ ਭੂਆ।
ਨਹੀਂ ਵੇਚ ਕਾਹਨੂੰ ਆਇਆ, ਸੁਣ ਲਾ। ਪਹਿਲਾਂ ਤਾਂ ਆਖਿਆ ਕਰੇ ਨਾ ਜਦੋਂ ਮੈਂ ਕਹਿ ਦਿਆ ਕਰਾਂ ਵੇ ਰੱਬਾ ਤੂੰ ਧੁੰਦ ਨਾ ਪਾ, ਵੇ ਮੇਰੀ ਤਾਂ ਨਾ ਪੋਤੀ ਪਾਲੇ ਮਰਦੀ ਐ, ਉਦੋਂ ਤਾਂ ਕਹਿ ਦਿਆ ਕਰੇ ਆ ਕੜਮੇ ਮੂੰਹ ਵਲ ਗਏ, ਤੂੰ ਧੁੰਦ ਦਾ ਤਾਂ ਫਾਇਦਾ, ਧੁੰਦ ਨਾ ਹੈ ਕਹਿ ਵੀ ਪਵੇ ਨਾ। ਮੈਂ ਆਖਿਆ ਧੁੰਦ ਤੋਂ ਆਪਾਂ ਕਰਾਉਣਾ ਕੀ, ਧੁੰਦ ਨੁਕਸਾਨ ਦਾ ਘਰ ਹੁੰਦੀ ਐ। ਤੇ ਕਹਿੰਦਾ ਨਹੀਂ ਕਣਕਾਂ ਨਹੀਂ ਹੋਣਗੀਆਂ। ਮੈਂ ਕਿਹਾ ਵੀ ਕੁਛ ਨਹੀਂ ਹੁੰਦਾ, ਆਪਾਂ ਥੋੜ੍ਹਾ ਖਾ ਲਾਂਗੇ, ਠੰਡ 'ਚ ਥੋੜ੍ਹੀ ਮਰਨਾ ਗਾ।
ਹਾਂ ਭੂਆ ਫਿਰ।
ਅੱਜ ਕੀ ਕਰਦਾ ਫਿਰਦਾ ਨਾ, ਧੁੰਦ ਦੇ ਵਿੱਚ ਭੱਜਣ ਦਾ ਕੋਈ ਫਾਇਦਾ ਨਹੀਂ, ਧੁੰਦ ਦੇ ਵਿੱਚ ਭੱਜਣ ਦਾ ਕਿਉਂ ਹੀ ਫਾਇਦਾ ਨਹੀਂ। ਮੈਂ ਕਿਹਾ ਵੀ ਧੁੰਦ ਨੇ ਤੇਰੇ ਕੀ ਗੋਲੀ ਮਾਰੀ? ਕਹਿੰਦਾ ਮੈਂ ਹੁਣ ਕੀ ਦੱਸਾਂ, ਧੁੰਦ ਦੇ ਵਿੱਚ ਮੈਂ ਭੱਜਣ ਗਿਆ ਸੀਗਾ, ਭੱਜਣ ਗਏ ਦੇ ਨਾਲ ਤਾਂ ਕਿਸੇ ਨੇ ਲਫੇੜੇ ਮਾਰੇ, ਨਾਲੇ ਫੋਨ ਖੋਹ ਕੇ ਲੈ ਗਿਆ, ਨਾਲੇ ਮੇਰੀ ਰੇਲ ਬਣਾ ਗਿਆ, ਨਾ ਮੇਰਾ ਫੋਨ ਖੋਹ ਕੇ ਲੈ ਗਿਆ, ਨਾਲੇ ਬੰਦੇ ਦੀ ਸਿਆਣ ਨਹੀਂ ਆਈ।
ਨਾਲੇ ਫੋਨ ਖੋ ਕੇ ਲੈ ਗਿਆ।
ਉਦੋਂ ਬਾਅਦ ਮੈਂ ਆਖਿਆ ਮਰ ਜਾਣਿਆ, ਫਿਰ ਜਦੋਂ ਤੈਨੂੰ ਕੋਲ ਚੋਰ ਕੁੱਟ ਗਏ, ਤੇਰਾ ਫੋਨ ਖੋਹ ਕੇ ਲੈ ਗਏ, ਤੂੰ ਵੀ ਮਰ ਜਾ ਮਰ ਜਾ, ਖੂਹ 'ਚ ਡਿੱਗ ਪਾ ਜਾ ਕੇ।
ਭੂਆ ਮੈਂ ਚੱਕ ਲਿਆਂਦਾ ਚੰਗਾ ਕੁਛ।
ਹੈ ਨੀ ਨੀ ਮੈਂ ਤਾਂ ਅੱਜ ਚੰਗਾ ਹੋ ਗਿਆ ਮੈਂ ਅੱਜ ਬੋਲੀ ਨੀ। ਅੱਜ ਹੁਣ ਕੰਜਰ ਨੂੰ ਪਤਾ ਤਾਂ ਲੱਗੂਗਾ ਨਾ ਵੀ ਪਸੇਰੀ ਪੱਕੀ ਭੁੱਕੀ ਖਾਣ ਦਾ ਕੀ ਫਾਇਦੇ ਹੁੰਦੇ ਨੇਗੇ। ਹੂੰ, ਕੰਜਰ ਕਿਸੇ ਥਾਂ ਦਾ ਨਾ ਹੋਵੇ। ਹਾਏ ਹਾਏ, ਇਹੋ ਜਿਹਾ ਬੰਦਾ ਤਾਂ ਕਿਸੇ ਦੇ ਪੱਲੇ ਨਾ ਪਵੇ। ਨੀ ਮੈਂ ਮਰ ਜਾਂ, ਕਿਸੇ ਦੇ ਪੱਲੇ ਨਾ ਪਵੇ ਇਹੋ ਜਿਹਾ ਬੰਦਾ ਤਾਂ। ਕੀ ਕਰੀਏ ਮਾੜੇ ਬੰਦੇ ਨਾਲ ਕੱਟ ਕੇ ਤਾਂ। ਹੂੰ ਜਦੋਂ ਹੂੰ ਇਹ ਅਮਲੀ ਦਾ ਕੀ ਕੀਤਾ ਜਾਵੇ, ਨਪੁੱਤੇ ਦਾ, ਜਿੰਨੇ ਕਰਦਾ ਨੁਕਸਾਨ ਹੀ ਕਰਦਾ।